1 ਅਪ੍ਰੈਲ 1921 ਨੂੰ ਅੰਮ੍ਰਿਤਸਰ ਦੀ ਧਰਤੀ ਤੇ ਗੁਰੂ ਤੇਗ ਬਹਾਦਰ ਸਾਹਿਬ ਦਾ ਆਗਮਨ ਹੁੰਦਾ ਹੈ, ਛੇਵੇਂ ਪਾਤਸ਼ਾਹ ਗੁਰੂ ਹਰਗੋਬਿੰਦ ਸਾਹਿਬ ਤੇ ਮਾਤਾ ਨਾਨਕੀ ਜੀ ਦੇ ਗ੍ਰਹਿ ਵਿਖੇ। ਛੇਵੇਂ ਪਾਤਸ਼ਾਹ ਦੇ ਪੰਜਵੇਂ ਪੁੱਤਰ ਨੇ ਗੁਰੂ ਤੇਗ ਬਹਾਦਰ ਸਾਹਿਬ ਜੀ। ਔਰ ਇਹਨਾਂ ਨੇ ਜਿਹੜਾ ਕਾਰਜ ਗੁਰੂ ਤੇਗ ਬਹਾਦਰ ਸਾਹਿਬ ਨੇ 1675 ਦੇ ਵਿੱਚ ਕੀਤਾ ਹੈ, ਉਹਦੀ ਭਵਿੱਖਬਾਣੀ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਨੇ ਇਹਨਾਂ ਦੇ ਆਗਮਨ ਸਮੇਂ ਕਰ ਦਿੱਤੀ ਸੀ। ਉਹਦੀ ਸ਼ੁਰੂਆਤ ਉਹਨਾਂ ਨੇ 4 ਸਾਲ ਦੀ ਉਮਰ ਦੇ ਵਿੱਚ ਕਰ ਦਿੱਤੀ ਹੈ ਉਸ ਕਾਰਜ ਦੀ। ਜਦੋਂ ਪਾਤਸ਼ਾਹ ਨੇ ਆਪਣੇ ਪੰਜਵੇਂ ਸੁਪੁੱਤਰ ਸਾਹਿਬਜ਼ਾਦੇ ਦੇ ਦਰਸ਼ਨ ਕੀਤੇ, ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਕਹਿੰਦੇ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਚ ਆਸਾ ਕੀ ਵਾਰ ਦਾ ਕੀਰਤਨ ਸੁਣ ਕੇ ਹਟੇ ਨੇ, ਬਾਹਰ ਆਏ, ਸਿੱਖਾਂ ਨੇ ਆ ਕੇ ਖਬਰ ਦਿੱਤੀ, ਮਹਾਰਾਜ ਪੰਜਵੇਂ ਸਾਹਿਬਜ਼ਾਦੇ ਦਾ ਜਨਮ ਹੋਇਆ ਹੈ। ਗੁਰੂ ਕਾ ਮਹਿਲ, ਤੁਹਾਡੇ ਚੋਂ ਜਿਹੜੀਆਂ ਸੰਗਤਾਂ ਨੇ ਦਰਸ਼ਨ ਕੀਤੇ ਨੇ ਅੰਮ੍ਰਿਤਸਰ ਦੇ ਸੱਚਖੰਡ ਅਕਾਲ ਤਖਤ ਸਾਹਿਬ ਤੇ ਪਿਛਲੇ ਪਾਸੇ ਅੰਦਰ ਗਲਿਆਰਿਆਂ ਦੇ ਅੰਦਰ ਇਹ ਸਥਾਨ ਬਣਿਆ ਹੋਇਆ ਹੈ। ਤੇ ਸਤਿਗੁਰੂ ਸੱਚੇ ਪਾਤਸ਼ਾਹ ਘਰ ਪਹੁੰਚੇ, ਬਾਲ ਦੇ ਦੀਦਾਰ ਕੀਤੇ। ਕਹਿੰਦੇ ਜਦੋਂ ਦੀਦਾਰ ਕੀਤੇ ਨਾ, ਮਹਾਰਾਜ ਮੁਸਕਰਾਏ ਤੇ ਉਹਨਾਂ ਨੇ ਆਪਣਾ ਸਿਰ ਝੁਕਾਇਆ। ਭਾਈ ਬਿਧੀ ਚੰਦ, ਬਾਬਾ ਬੁੱਢਾ ਜੀ, ਭਾਈ ਗੁਰਦਾਸ ਜੀ, ਮਹਾਨ ਰੂਹਾਂ ਸਿੱਖ ਜਗਤ ਦੀਆਂ ਉੱਥੇ ਖੜੀਆਂ ਨੇ। ਭਾਈ ਬਿਧੀ ਚੰਦ ਜੀ ਹੈਰਾਨ ਹੋ ਗਏ, ਕਹਿਣ ਲੱਗੇ ਵੀ ਪਾਤਸ਼ਾਹ, ਚਾਰ ਪੁੱਤਰਾਂ ਦਾ ਪਹਿਲਾਂ ਆਗਮਨ ਹੋਇਆ ਹੈ, ਤੁਸੀਂ ਇਸ ਤਰ੍ਹਾਂ ਸਿਰ ਨਹੀਂ ਝੁਕਾਇਆ, ਇਹਨਾਂ ਦੇ ਆਗਮਨ ਤੇ ਇਸ ਬਾਲ ਦੇ ਆਉਣ ਤੋਂ ਬਾਅਦ ਤੁਹਾਡਾ ਸਿਰ ਕਿਉਂ ਝੁਕਿਆ? ਮਹਾਰਾਜ ਕਹਿੰਦੇ ਇਹਨਾਂ ਨੇ ਕਾਰਜ ਬਹੁਤ ਵੱਡਾ ਕਰਨਾ ਹੈ। ਤੇ ਦੂਜੀ ਗੱਲ, ਇਸ ਸੁਪੁੱਤਰ ਦੇ ਘਰ 'ਚ ਉਹ ਸੁਪੁੱਤਰ ਆਏਗਾ ਜਿਹੜਾ ਇਸ ਦੇਸ਼ ਦੀਆਂ ਗੁਲਾਮੀ ਦੀਆਂ ਜੰਜੀਰਾਂ ਕੱਟੇਗਾ। ਇਹ ਮਹਾਨ ਤੋਂ ਵੀ ਮਹਾਨ ਆਤਮਾ ਸਾਡੇ ਘਰ ਦੇ ਵਿੱਚ ਆਈ ਹੈ। ਦੀਨ ਰਛਕ ਸੰਕਟ ਹਰਨ, ਕਹਿੰਦੇ ਇਹ ਦੀਨਾਂ ਦੇ, ਦੁਖਿਆਰੇ ਲੋਕਾਂ ਦੇ ਸੰਕਟ ਨੂੰ ਹਰਨਗੇ, ਉਹਨਾਂ ਦੀ ਰੱਖਿਆ ਕਰਨਗੇ, ਉਹਨਾਂ ਤੇ ਆਈ ਹੋਈ ਵਿਪੱਤੀ ਨੂੰ ਕੱਟ ਦੇਣਗੇ। ਇਹ ਇਸ਼ਾਰੇ ਦੇ ਵਿੱਚ ਭਵਿੱਖਬਾਣੀ ਸੀ ਗੁਰੂ ਤੇਗ ਬਹਾਦਰ ਸਾਹਿਬ ਦੀ। 4 ਸਾਲ ਦੀ ਉਮਰ ਹੋਈ, ਬਾਬਾ ਗੁਰਦਿੱਤਾ ਜੀ ਦਾ ਆਨੰਦ ਕਾਰਜ ਹੈ ਵਿਆਹ। ਬਾਬਾ ਗੁਰਦਿੱਤਾ ਜੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਸਭ ਤੋਂ ਵੱਡੇ ਭਰਾ ਨੇ, ਗੁਰੂ ਹਰਗੋਬਿੰਦ ਸਾਹਿਬ ਦੇ ਸਭ ਤੋਂ ਵੱਡੇ ਸੁਪੁੱਤਰ। ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਉਮਰ 4 ਸਾਲ ਹੈ। ਬਰਾਤ ਚੜ੍ਹਦੀ ਹੈ, ਬਹੁਤ ਸਾਰੀ ਸੰਗਤ, ਇਕੱਠ, ਰਿਸ਼ਤੇਦਾਰ ਖੜੇ ਨੇ। ਇੱਕ ਨਿੱਕਾ ਬੱਚਾ ਉੱਥੇ ਕਿਸੇ ਗਰੀਬ ਪਰਿਵਾਰ ਦਾ ਆਇਆ ਹੋਇਆ। ਉਹ ਬਰਾਤ ਵਿੱਚ ਭੀੜ ਵਿੱਚ ਥੋੜਾ ਜਿਹਾ ਅੱਗੇ ਹੁੰਦਾ, ਫਿਰ ਪਿੱਛੇ ਚਲਾ ਜਾਂਦਾ, ਅੱਗੇ ਹੁੰਦਾ, ਪਿੱਛੇ ਚਲਾ ਜਾਂਦਾ, ਦੋ ਚਾਰ ਵਾਰੀ। ਇਹ ਗੱਲ ਗੁਰੂ ਤੇਗ ਬਹਾਦਰ ਸਾਹਿਬ ਨੇ ਵੇਖ ਲਈ। 4 ਸਾਲ ਦੀ ਉਮਰ ਹੈ, ਬੱਚਾ ਬੱਚੇ ਨੂੰ ਛੇਤੀ ਪਹਿਚਾਣ ਜਾਂਦਾ ਹੈ। ਮਹਾਰਾਜ ਉਹਦੇ ਕੋਲ ਗਏ, ਕਹਿੰਦੇ ਕੀ ਗੱਲ, ਤੂੰ ਇਸ ਤਰ੍ਹਾਂ ਕਿਉਂ ਕਰਦਾ? ਉਹਨੇ ਆਪੋ ਆਪ ਜਿਵੇਂ ਬੱਚੇ ਦਾ ਸੁਭਾਅ ਹੁੰਦਾ, ਤੇ ਉਹਨੂੰ ਵੇਖ ਕੇ ਹੀ ਸਮਝ ਗਏ। ਕਹਿੰਦੇ ਕੀ ਗੱਲ, ਤੂੰ ਕੱਪੜੇ ਕਿਉਂ ਨਹੀਂ ਪਾਏ, ਤਨ ਤੋਂ ਨਗਨ ਕਿਉਂ ਹੈ? ਉਹਦੇ ਵਿਚਾਰੇ ਦੇ ਕੱਪੜੇ ਨਹੀਂ ਸੀ ਪਾਏ, ਠੰਡ ਦਾ ਮੌਸਮ ਸੀ। ਮਹਾਰਾਜ ਗੁਰੂ ਤੇਗ ਬਹਾਦਰ ਸਾਹਿਬ ਨੇ 4 ਸਾਲ ਦੀ ਉਮਰ 'ਚ ਆਪਣੀ ਕੀਮਤੀ ਪੁਸ਼ਾਕ, ਕਿਉਂਕਿ ਵਿਆਹ ਸ਼ਾਦੀ ਨੂੰ ਅਕਸਰ ਬੱਚਿਆਂ ਨੂੰ ਜ਼ਰੂਰ ਵਧੀਆ ਕੱਪੜੇ ਸਮਾ ਕੇ ਦਿੰਦੇ ਆ, ਕੀਮਤੀ ਪੁਸ਼ਾਕ ਉਤਾਰ ਕੇ ਉਸੇ ਟਾਈਮ ਉਸ ਬੱਚੇ ਨੂੰ ਕਹਿਣ ਲੱਗੇ, ਆ ਲੈ ਪਹਿਲਾਂ ਇਹਨੂੰ ਤੂੰ ਪਾ।
ਜਦੋਂ ਪੁਸ਼ਾਕ ਪਾਈ, ਇੱਕਦਮ ਧਿਆਨ ਗਿਆ ਗੁਰੂ ਤੇਗ ਬਹਾਦਰ ਸਾਹਿਬ ਵੱਲ। ਮਾਤਾ ਨਾਨਕੀ ਜੀ ਨੇ ਵੇਖਿਆ, ਸਿੱਖਾਂ ਨੇ ਵੇਖਿਆ, ਗੁਰੂ ਹਰਗੋਬਿੰਦ ਸਾਹਿਬ ਨੂੰ ਵੀ ਪਤਾ ਲੱਗਿਆ। ਕਹਿੰਦੇ ਪੁਸ਼ਾਕ ਕਿੱਥੇ ਆ? ਕਹਿਣ ਲੱਗੇ ਵੀ ਪਿਤਾ ਜੀ, ਉਹ ਇੱਕ ਹੋਰ ਨਿੱਕਾ ਬੱਚਾ ਮੇਰਾ ਸਾਥੀ ਹੈ, ਉਹਦੇ ਤਨ ਤੇ ਹੈ ਨਹੀਂ ਸੀ, ਮੈਂ ਉਤਾਰ ਕੇ ਉਹਨੂੰ ਦੇ ਦਿੱਤੀ। ਹੁਣ ਗੁਰੂ ਹਰਗੋਬਿੰਦ ਸਾਹਿਬ ਨੇ ਭਵਿੱਖਤ ਬਾਚ ਕਰੇ, ਭਵਿੱਖਤ ਬਚਨ। ਮਹਾਰਾਜ ਕਹਿਣ ਲੱਗੇ ਵੀ ਵਾਹ ਬੇਟਾ, ਕਮਾਲ ਹੋ ਗਈ ਹੈ। ਜਿਸ ਕਾਰਜ ਨੂੰ ਕਰਨ ਵਾਸਤੇ ਤੁਸੀਂ ਆਗਮਨ ਲਿਆ ਸੰਸਾਰ ਚ ਆਏ ਹੋ, ਉਸ ਕਾਰਜ ਦੀ ਆਰੰਭਤਾ ਬਹੁਤ ਨਿੱਕੀ ਉਮਰ 'ਚ ਕੀਤੀ ਹੈ ਤੇ ਮੁਬਾਰਕ ਹੈ। ਹੁਣ ਇਹ ਬਚਨ ਕਿੱਥੇ ਜਾ ਕੇ ਸੱਚ ਹੋਏ? ਜਦੋਂ ਗੁਰੂ ਤੇਗ ਬਹਾਦਰ ਸਾਹਿਬ ਹਿੰਦ ਦੀ ਰੱਖਿਆ ਵਾਸਤੇ ਦਿੱਲੀ ਗਏ, ਸੀਸ ਦਿੱਤਾ, ਉਦੋਂ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਨੇ ਜਿਹੜੇ ਬਚਨ ਕੀਤੇ ਸਨ, ਕਹਿੰਦੇ ਪ੍ਰਗਟ ਭਏ ਗੁਰੂ ਤੇਗ ਬਹਾਦਰ ਸਗਲ ਸ੍ਰਿਸ਼ਟੀ ਪੈ ਢਾਪੀ ਚਾਦਰ। ਉਹਨਾਂ ਨੇ ਭਾਰਤ ਦੇ ਨੰਗੇਜ਼ ਨੂੰ ਕੱਜ ਲਿਆ ਸੀ। ਨਿੱਕੇ ਬੱਚੇ ਦਾ ਨੰਗੇਜ਼ ਦੇਖਿਆ ਤੇ ਆਪਣੇ ਪੁਸ਼ਾਕ ਉਤਾਰ ਕੇ ਦੇ ਦਿੱਤੀ। ਜਦੋਂ ਭਾਰਤ ਦਾ ਨੰਗੇਜ਼ ਵੇਖਿਆ, ਮਹਾਰਾਜ ਨੇ ਆਪਣੇ ਤਨ ਨੂੰ ਚਾਦਰ ਬਣਾ ਕੇ ਪਾ ਦਿੱਤਾ ਸੀ। ਇਹ ਗੁਰੂ ਤੇਗ ਬਹਾਦਰ ਸਾਹਿਬ ਦੀ ਵਡਿਆਈ ਹੈ ਬੜੀ ਵੱਡੀ। ਤੇ ਇਹ ਤੋਂ ਬਾਅਦ ਇੱਕ ਹੋਰ ਬਹੁਤ ਅਹਿਮ ਘਟਨਾ, ਅੱਜ ਵੀ ਸਾਡਾ ਮਨ ਹੁੰਦਾ ਵੀ ਸਾਡੇ ਘਰ ਗੁਰੂ ਸਾਹਿਬ ਆਉਣ, ਆਪਾਂ ਗੁਰੂ ਸਾਹਿਬ ਦੇ ਸਰੂਪ ਨੂੰ, ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਸਵਾਰੀ ਨੂੰ ਚਲੋ ਆਪਾਂ ਘਰ ਲੈ ਕੇ ਜਾਂਦੇ ਹਾਂ, ਪਰ ਕਈ ਵਾਰੀ ਨਾ ਸਾਡੇ ਮਨ ਦੀ ਭਾਵਨਾ ਹੁੰਦੀ ਹੈ, ਰਜ਼ੋਈ ਹੁੰਦੀ ਹੈ, ਅੰਦਰ ਚਾਅ ਹੁੰਦਾ, ਪਰ ਸਮਾਂ ਨਹੀਂ ਬਣਦਾ, ਕਈ ਕਈ ਸਾਲ ਲੰਘ ਜਾਂਦੇ ਆ। ਇੱਕ ਸਿੱਖ ਗੁਰੂ ਤੇਗ ਬਹਾਦਰ ਸਾਹਿਬ ਕੋਲ ਆਉਂਦਾ ਹੈ ਅਨੰਦਪੁਰ ਸਾਹਿਬ ਦੀ ਧਰਤੀ ਤੇ, ਤਰਾਵੜੀ ਤੋਂ, ਉਹਦਾ ਨਾਮ ਹੈ ਦੇਵਾ ਰਾਮ। ਕਹਿਣ ਲੱਗਾ, ਮਹਾਰਾਜ ਵੀ ਦਰਸ਼ਨ ਕੀਤੇ, ਨਿਹਾਲ ਹੋ ਗਏ, ਪਰ ਮੇਰਾ ਦਿਲ ਕਰਦਾ ਹੈ, ਹਰੇਕ ਨੂੰ ਹੁੰਦਾ ਵੀ ਤੁਸੀਂ ਥਾਂ ਥਾਂ ਤੇ ਵਿਚਰਦੇ ਹੋ, ਸੰਗਤਾਂ ਦੇ ਘਰਾਂ 'ਚ ਜਾਂਦੇ ਹੋ, ਕਦੀ ਸਮਾਂ ਬਣੇ ਤੇ ਇਸ ਗਰੀਬ ਖਾਨੇ ਦੇ ਵਿੱਚ ਆਪਣੇ ਚਰਨ ਜ਼ਰੂਰ ਪਾਇਓ, ਭਾਵ ਸਾਡੇ ਘਰ ਆਇਓ। ਮਹਾਰਾਜ ਮੁਸਕਰਾ ਪਏ, ਕਹਿਣ ਲੱਗੇ ਵੀ ਆ ਤੇ ਜਾਵਾਂਗੇ, ਤੇਤੋਂ ਪਹਿਚਾਣ ਨਹੀਂ ਹੋਣਾ, ਪਹਿਚਾਨ ਲਏਗਾ? ਕਹਿੰਦਾ ਮਹਾਰਾਜ ਹੱਦ ਹੋ ਗਈ, ਇਹਦੇ 'ਚ ਕਿਹੜੀ ਗੱਲ ਹੈ? ਕਹਿੰਦੇ ਆਪਣੇ ਆਪ ਨੂੰ ਸੰਭਾਲ ਲਏਗਾ? ਸਿੱਖ ਬੜਾ ਹੈਰਾਨ ਹੋਈ ਜਾ ਰਹੇ, ਮਹਾਰਾਜ ਕਿਹੜੀਆਂ ਗੱਲਾਂ ਕਰ ਰਹੇ ਹੋ, ਵੀ ਤੁਸੀਂ ਆਓ ਤੇ ਸਹੀ, ਮੈਨੂੰ ਤੇ ਚਾਅ ਹੀ ਬਹੁਤ ਹੋ ਜਾਣਾ, ਇੱਕ ਤੇ ਇਸ ਤਰ੍ਹਾਂ ਹੋ ਜਾਏਗਾ ਵੀ ਕੀੜੀ ਦੇ ਘਰ ਨਰੈਣ ਪ੍ਰਗਟ ਹੋ ਗਏ। ਮਹਾਰਾਜ ਕਹਿੰਦੇ ਚਲੋ ਫਿਰ ਆਵਾਂਗੇ ਜ਼ਰੂਰ, ਉਡੀਕ ਕਰੀਂ ਬੈਠ ਕੇ, ਭਰੋਸਾ ਨਾ ਤੋੜੀਂ। ਸਮਾਂ ਆਪਣੀ ਚਾਲੇ ਚੱਲਦਾ ਗਿਆ। ਗੁਰੂ ਤੇਗ ਬਹਾਦਰ ਸਾਹਿਬ ਦਿੱਲੀ ਚਲੇ ਜਾਂਦੇ ਨੇ, ਪਾਤਸ਼ਾਹ ਦੀ ਸ਼ਹਾਦਤ ਹੋ ਜਾਂਦੀ ਹੈ। ਗੁਰੂ ਦੀ ਵਡਿਆਈ ਦੇਖੋ ਕਿੱਡੀ ਵੱਡੀ ਹੈ। ਔਰ ਮੈਂ ਬੇਨਤੀ ਕਰਾਂ, ਗੁਰੂ ਨੂੰ ਕਦੀ ਵੀ ਜਨਮ ਤੇ ਮੌਤ ਵਿੱਚ ਆਪਾਂ ਬੰਨ੍ਹ ਨਹੀਂ ਸਕਦੇ, ਕੇਵਲ ਸਰੀਰ ਨਾਲ ਗੱਲ ਜੁੜਦੀ ਹੈ। ਗੁਰੂ ਜੋਤ ਦਾ ਨਾਮ ਹੈ, ਸਰੀਰ ਰਾਹੀਂ ਜੁਗਤ ਪ੍ਰਗਟ ਹੁੰਦੀ ਹੈ।
ਜਨਮ ਮਰਨ ਦੋਹੂੰ ਮੈਂ ਨਾਹੀ ਜਨ ਪਰਉਪਕਾਰੀ ਆਏ। ਸ਼ਹੀਦੀ ਹੋ ਗਈ, ਸਾਰੇ ਪਾਸੇ ਖਬਰ ਫੈਲ ਗਈ ਮਿੰਟੋ ਮਿੰਟ। ਸ਼ਾਮ ਤੱਕ ਇਹ ਖਬਰ, ਕਿਉਂਕਿ ਕਰਨਾਲ ਦੇ ਨੇੜੇ ਇਲਾਕਾ ਤਰਾਵੜੀ, ਕਰਨਾਲ ਤੋਂ ਤਕਰੀਬਨ 100 ਕੁ ਕਿਲੋਮੀਟਰ ਦੇ ਨੇੜੇ ਤੇੜੇ ਦਿੱਲੀ ਰਹਿ ਜਾਂਦੀ ਹੈ। ਸ਼ਾਮ ਤੱਕ ਤਰਾਵੜੀ 'ਚ ਖਬਰ ਪਹੁੰਚ ਗਈ ਵੀ ਤਿੰਨ ਸਿੱਖ ਸ਼ਹੀਦ ਕਰ ਦਿੱਤੇ ਔਰੰਗਜ਼ੇਬ ਨੇ ਤੇ ਗੁਰੂ ਤੇਗ ਬਹਾਦਰ ਸਾਹਿਬ ਵੀ ਸ਼ਹੀਦ ਹੋ ਗਏ। ਇਹ ਗੱਲ ਜਦੋਂ ਭਾਈ ਦੇਵਾ ਰਾਮ ਨੇ ਸੁਣੀ, ਉੱਚੀ ਉੱਚੀ ਰੋਇਆ, ਬਹੁਤ ਉੱਚੀ ਉੱਚੀ, ਪਰੇਸ਼ਾਨ ਹੋ ਗਿਆ। ਮਨ ਦੇ ਵਿੱਚ ਕਈ ਖਿਆਲ ਉੱਠਣ ਲੱਗੇ, ਮਾੜੇ ਚੰਗੇ ਖਿਆਲ ਚੱਲ ਪਏ ਵੀ ਤੇ ਗੁਰੂ ਸਾਹਿਬ ਧੋਖਾ ਕਰ ਗਏ, ਮਹਾਰਾਜ ਨੇ ਤੇ ਮੇਰੇ ਨਾਲ ਬਚਨ ਕੀਤਾ ਸੀ ਵੀ ਤੇਰੇ ਘਰ ਆਵਾਂਗੇ, ਜ਼ਰੂਰ ਆਵਾਂਗੇ, ਗੁਰੂ ਬਚਨ ਦੇ ਪੱਕੇ ਹੁੰਦੇ ਨੇ, ਬੜਾ ਕੁਝ ਸੁਣਿਆ ਸੀ। ਅਫਸੋਸ, ਕੀ ਕਰ ਸਕਦਾ ਹੈ। ਅਗਲਾ ਦਿਨ ਚੜ੍ਹਦਾ ਹੈ, ਸ਼ਾਮ ਦਾ ਵੇਲਾ ਹੋ ਜਾਂਦਾ ਹੈ। ਕੱਪੜੇ ਧੋਣ ਦਾ ਕੰਮ ਕਰਦਾ ਸੀ ਇਹ ਭਾਈ ਦੇਵਾ ਰਾਮ। ਕੱਪੜੇ ਧੋਂਦਿਆਂ ਧੋਂਦਿਆਂ ਅੱਜ ਫੇਰ ਮਨ ਦੇ ਵਿੱਚ ਆਇਆ, ਹੁਣ ਧੋਤੇ ਵੀ ਨਹੀਂ ਜਾ ਰਹੇ, ਪਿੰਡ ਦੇ ਬਾਹਰ-ਬਾਹਰ ਖੂਹ ਤੇ ਚਲਾ ਜਾਂਦਾ ਹੈ। ਪਰ ਮਨ ਦੇ ਵਿੱਚ ਵੈਰਾਗ ਵੀ ਉਤਪੰਨ ਹੁੰਦਾ, ਅੱਖਾਂ 'ਚ ਵੈਰਾਗ ਦੇ ਹੰਝੂ ਵੀ ਚੱਲੀ ਜਾਂਦੇ ਆ, ਕੰਮ ਵੀ ਨਹੀਂ ਹੋ ਰਿਹਾ, ਬਹਿ ਗਿਆ ਥੱਕ ਹਾਰ ਕੇ। ਕੁਝ ਸੋਚਾਂ ਸੋਚਦਾ, ਇੰਨੇ 'ਚ ਕੀ ਦੇਖਦਾ, ਸੰਧਿਆ ਦਾ ਵੇਲਾ ਹੋ ਗਿਆ, ਸੂਰਜ ਛਿਪ ਰਿਹਾ, ਹਨੇਰਾ ਜਿਹਾ ਹੋਣ ਲੱਗਿਆ। ਇਹਨੂੰ ਦੂਰੋਂ ਇੱਕ ਇਨਸਾਨ ਆਉਂਦਾ ਦਿਖਾਈ ਦਿੱਤਾ, ਥੋੜ੍ਹਾ ਜਿਹਾ ਨੇੜੇ ਆਇਆ, ਇਹਨੂੰ ਪਤਾ ਲੱਗਾ ਵੀ ਤੇ ਗੁਰੂ ਦਾ ਸਿੱਖ ਲੱਗਦਾ ਹੈ। ਕਹਿਣ ਲੱਗੇ, ਭਾਈ ਸਿੱਖ ਹੈ? ਕਹਿੰਦੇ ਹਾਂ। ਕਹਿੰਦੇ ਲੁਕਦਾ ਕਿਉਂ ਫਿਰਦਾ? ਕਹਿੰਦੇ ਕੰਮ ਹੀ ਇੱਦਾਂ ਦਾ ਹੈ। ਕਹਿੰਦੇ ਵੀ ਤੂੰ ਦੱਸ ਕੀ ਕਰਾਉਣਾ ਹੈ? ਸਿੱਖ ਨੇ ਪੁੱਛਿਆ ਦੇਵਾ ਰਾਮ ਨੂੰ ਵੀ ਤੂੰ ਦੱਸ ਕੀ ਚਾਹੀਦਾ ਹੈ? ਕਹਿੰਦਾ ਡਰ ਨਾ, ਮੈਂ ਵੀ ਗੁਰੂ ਦਾ ਸਿੱਖ ਹਾਂ, ਮੈਂ ਤੈਨੂੰ ਇੱਕ ਗੱਲ ਪੁੱਛਣੀ, ਤੂੰ ਗੁਰੂ ਤੇਗ ਬਹਾਦਰ ਸਾਹਿਬ ਨੂੰ ਜਾਣਦਾ? ਉਹ ਕਹਿੰਦਾ ਬਿਲਕੁਲ ਚੰਗੀ ਤਰ੍ਹਾਂ ਜਾਣਦਾ। ਤੂੰ ਮਿਲਿਆ? ਉਹ ਸਿੱਖ ਕੌਣ ਹੈ? ਭਾਈ ਜੈਤਾ ਹੈ, ਜਿਹਦੇ ਕੋਲ ਗੁਰੂ ਤੇਗ ਬਹਾਦਰ ਸਾਹਿਬ ਦਾ ਸੀਸ ਚੁੱਕਿਆ ਹੋਇਆ, ਟੋਕਰੇ ਦੇ ਵਿੱਚ ਰੱਖਿਆ ਸਿਰ ਤੇ। ਜਦੋਂ ਉਹਨੇ ਗੱਲ ਕਹੀ ਦੇਵਾ ਰਾਮ ਜੀ ਨੇ ਵੀ ਤੂੰ ਮਿਲਿਆ, ਜੈਤਾ ਜੀ ਦੀਆਂ ਅੱਖਾਂ 'ਚ ਹੰਝੂ ਆ ਗਏ। ਪਰ ਕਿਸੇ ਤਰੀਕੇ ਨਾਲ ਰੁਕਿਆ, ਕਿਉਂਕਿ ਕਿਸੇ ਨੂੰ ਸ਼ੱਕ ਨਾ ਹੋ ਜਾਏ। ਕਹਿੰਦੇ ਵੀ ਸਿੱਖ ਤੇ ਹਮੇਸ਼ਾ ਹੀ ਮਿਲਿਆ ਹੁੰਦਾ, ਮੈਂ ਤੇ ਹੁਣ ਵੀ ਗੁਰੂ ਨਾਲ ਮਿਲਿਆ ਹੋਇਆ। ਕਹਿੰਦੇ ਇੱਕ ਗੱਲ ਦੱਸ ਵੀ ਗੁਰੂ ਕਦੇ ਝੂਠ ਵੀ ਬੋਲਦਾ ਹੈ? ਦੇਵਾ ਰਾਮ ਜੈਤਾ ਜੀ ਨੂੰ ਪੁੱਛ ਰਹੇ ਨੇ। ਜੈਤਾ ਜੀ ਕਹਿੰਦੇ ਵੀ ਕਦੇ ਨਹੀਂ, ਗੁਰੂ ਕਦੇ ਵੀ ਝੂਠ ਨਹੀਂ ਬੋਲਦੇ। ਗੁਰੂ ਤੇ ਉਪਦੇਸ਼ ਦਿੰਦੇ ਆ, ਬੋਲੀਐ ਸੱਚ ਧਰਮ, ਝੂਠ ਨਾ ਬੋਲੀਐ। ਗੁਰੂ ਕਿਵੇਂ ਝੂਠ ਬੋਲੇਗਾ? ਦੇਵਾ ਰਾਮ ਕਹਿਣ ਲੱਗੇ ਮੇਰੇ ਨਾਲ ਗੁਰੂ ਨੇ ਝੂਠ ਬੋਲਿਆ। ਜੈਤਾ ਜੀ ਕਹਿੰਦੇ ਉਹ ਕਿੱਦਾਂ? ਕਹਿੰਦੇ 2 ਮਿੰਟ ਦਾ ਸਮਾਂ ਦੇ ਕੇ ਮੇਰੇ ਕੋਲ ਬਹਿ ਜਾ। ਬਹਿ ਗਏ। ਕਹਿੰਦੇ ਇਸ ਤਰ੍ਹਾਂ ਹੋਈ ਸੀ ਗੱਲ, ਮੈਂ ਅਨੰਦਪੁਰ ਸਾਹਿਬ ਗਿਆ, ਮੈਂ ਪਾਤਸ਼ਾਹ ਦੇ ਚਰਨਾਂ 'ਚ ਬੇਨਤੀ ਕੀਤੀ ਵੀ ਸਤਿਗੁਰੂ ਜੀ ਕਦੀ ਗਰੀਬ ਨਿਵਾਜ਼ੀ ਕਰਿਓ, ਇਸ ਆਪਣੇ ਸੇਵਕ ਦੇ ਗਰੀਬਖਾਨੇ 'ਚ ਕਦੀ ਚਰਨ ਪਾਇਓ। ਤੇ ਮਹਾਰਾਜ ਨੇ ਵਾਅਦਾ ਕੀਤਾ ਸੀ ਮੈਂ ਜ਼ਰੂਰ ਆਵਾਂਗਾ, ਜ਼ਰੂਰ ਆਵਾਂਗਾ, ਤੂੰ ਉਡੀਕ ਕਰੀਂ, ਤੂੰ ਪਹਿਚਾਣ ਲਈਂ, ਤੂੰ ਸਾਨੂੰ ਸੰਭਾਲ ਵੀ ਲਈਂ। ਮੈਂ ਤਿਆਰੀ ਕਰਕੇ ਬੈਠਾ, ਮੈਂ ਤੇ ਪਿੰਡ 'ਚ ਰੌਲਾ ਪਾ ਦਿੱਤਾ ਵੀ ਮੇਰੇ ਘਰ ਗੁਰੂ ਤੇਗ ਬਹਾਦਰ ਸਾਹਿਬ ਨੇ ਆਉਣਾ। ਅੱਜ ਕੱਲ੍ਹ ਸਾਡੇ ਘਰ 'ਚ ਕਿਸੇ ਮੰਤਰੀ ਨੇ ਆਉਣਾ ਹੋਵੇ ਨਾ, ਕੋਈ ਛੋਟਾ ਮੋਟਾ ਮੰਤਰੀ ਹੋਵੇ, ਕੋਈ ਲੀਡਰ ਹੁੰਦਾ, ਕੋਈ ਸਰਪੰਚ ਹੀ ਨੇ ਆਉਣਾ ਹੋਵੇ, ਬੰਦਾ ਕਿੰਨੀ ਤਿਆਰੀ ਕਰਦਾ, ਸਾਰੇ ਪਿੰਡ 'ਚ ਰੌਲਾ ਪੈ ਜਾਂਦਾ। ਤੇ ਗੁਰੂ ਸਾਹਿਬ ਦਾ ਕਿਸੇ ਸਿੱਖ ਦੇ ਘਰ ਜਾਣਾ ਇਸ ਤਰ੍ਹਾਂ ਸੀ ਜਿਵੇਂ ਕਿਸੇ ਦੇ ਘਰ ਬਾਦਸ਼ਾਹ ਆ ਰਿਹਾ ਹੋਵੇ। ਇਹ ਕੋਈ ਛੋਟੀ ਗੱਲ ਨਹੀਂ ਸੀ ਕਦੀ ਵੀ।
ਭਾਈ ਦੇਵਾ ਰਾਮ ਇਹ ਗੱਲ ਕਹਿ ਕੇ ਫੇਰ ਰੋ ਪਏ। ਕਿਉਂ? ਕਹਿੰਦੇ ਹੁਣ ਤੇ ਮੈਨੂੰ ਪਤਾ ਮੇਰਾ ਸੁਪਨਾ ਬਿਲਕੁਲ ਹੀ ਟੁੱਟ ਗਿਆ, ਚਕਨਾ ਚੂਰ ਹੋ ਗਿਆ, ਤੇ ਮੈਨੂੰ ਪਤਾ ਲੱਗਿਆ ਗੁਰੂ ਸਾਹਿਬ ਸ਼ਹੀਦ ਹੋ ਗਏ। ਭਾਈ ਜੈਤਾ ਜੀ ਨੇ ਦੇਖ ਲਿਆ ਵੀ ਸਿੱਖ ਦਾ ਭਰੋਸਾ ਤੇ ਭਾਵਨਾ ਬਹੁਤ ਪੱਕੀ ਹੈ, ਤੇ ਉਹਨਾਂ ਨੇ ਇੱਕ ਗੱਲ ਕਹੀ, ਕਹਿੰਦੇ ਵੀ ਰਾਤ ਹੋਣ ਲੱਗੇ ਵੀ ਮੈਂ ਰੁਕਣਾ ਚਾਹੁੰਦਾ, ਤੇਰੇ ਘਰੇ ਰੁਕ ਜਾ। ਕਹਿਣ ਲੱਗੇ ਕੋਈ ਨਹੀਂ, ਘਰ ਤੇ ਗੁਰੂ ਦਾ ਹੀ ਹੁੰਦਾ, ਤੂੰ ਆ ਜਾ। ਅੰਦਰ ਚਲੇ ਗਏ, ਥੋੜ੍ਹੀਆਂ ਗੱਲਾਂ ਕੀਤੀਆਂ। ਹੌਲੀ ਹੌਲੀ ਭਾਈ ਜੈਤਾ ਜੀ ਕਹਿਣ ਲੱਗੇ ਵੀ ਜੇ ਗੁਰੂ ਸਾਹਿਬ ਆ ਗਏ ਤੂੰ ਕੀ ਕਰੇਂਗਾ, ਤੂੰ ਕੀ ਤਿਆਰੀ ਕੀਤੀ ਸੀ ਵੀ ਜੇ ਗੁਰੂ ਸਾਹਿਬ ਆਉਂਦੇ? ਉਹ ਕਹਿੰਦੇ ਵੀ ਆਹ ਇੱਕ ਮੇਰੇ ਕੋਲ ਮੰਜਾ ਪਿਆ, ਮੈਂ ਇਹ ਤਿਆਰ ਕੀਤਾ ਸੀ। ਵਿਛਾਈ ਉਹਨਾਂ ਨੇ ਇੱਕ ਚੱਕ ਕੇ ਗੱਦਾ ਵਿਛਾ, ਕਹਿੰਦੇ ਆਹ ਸੀ ਵਿਛਾਈ। ਇਹਦੇ ਉੱਪਰ ਇੱਕ ਹੋਰ ਕੀ ਹੈ? ਕਹਿੰਦੇ ਇਹਦੇ ਉੱਪਰ ਇੱਕ ਮੈਂ ਚਾਦਰ ਵਿਛਾਉਣੀ ਸੀ। ਪੂਰਾ ਜਦੋਂ ਆਸਣ ਤਿਆਰ ਕਰ ਦਿੱਤਾ ਨਾ, ਹੁਣ ਭਾਈ ਜੈਤਾ ਜੀ ਨੇ ਉਹ ਟੋਕਰਾ ਖੋਲ੍ਹਿਆ ਤੇ ਕਹਿਣ ਲੱਗੇ ਵੀ ਹੁਣ ਆਪਣੇ ਦਿਲ ਨੂੰ ਕੈੜਾ ਕਰ ਲੈ। ਇੱਕ ਚਾਦਰ ਖੋਲ੍ਹੀ, ਦੋ ਚਾਦਰ ਖੋਲ੍ਹੀ, ਤਿੰਨ ਚਾਦਰਾਂ ਖੋਲ੍ਹੀਆਂ, ਚੌਥੀ ਨੂੰ ਖੂਨ ਲੱਗਿਆ ਹੋਇਆ ਹੈ। ਮਨ ਦੇ ਵਿੱਚ ਕਾਹਲਾਪਣ ਆ ਗਿਆ, ਡਰਨ ਲੱਗ ਪਏ। ਹੁਣ ਕਈ ਤਰ੍ਹਾਂ ਦੇ ਖਿਆਲ ਆ ਗਏ ਵੀ ਕਿ ਜੋ ਸੋਚਾਂ ਮਨ ਵਿੱਚ ਕਈ ਵਾਰੀ ਚੱਲਦੀਆਂ ਹੁੰਦੀਆਂ ਨਾ, ਉਹੀ ਸੀਨ ਸਾਹਮਣੇ ਆ ਜਾਂਦਾ ਹੈ। ਭਾਈ ਦੇਵਾ ਰਾਮ ਕਹਿਣ ਲੱਗੇ ਵੀ ਪੰਜਵੀਂ ਚਾਦਰ ਖੋਲ੍ਹਣ ਤੋਂ ਪਹਿਲਾਂ ਇੱਕ ਵਾਰ ਦੱਸ ਦੇ ਵੀ ਗੁਰੂ ਤੇਗ ਬਹਾਦਰ ਸਾਹਿਬ ਹੈ ਕਿੱਥੇ ਨੇ। ਭਾਈ ਜੈਤਾ ਜੀ ਨੇ ਦਿਲ ਕੈੜਾ ਕੀਤਾ, ਕਹਿੰਦੇ ਗੁਰੂ ਕਦੇ ਝੂਠ ਨਹੀਂ ਬੋਲਦਾ, ਤੇਰੇ ਨਾਲ ਵਾਅਦਾ ਕੀਤਾ ਸੀ, ਅੱਜ ਗੁਰੂ ਸਾਹਿਬ ਤੇਰੇ ਘਰ ਆਏ ਨੇ। ਜਦੋਂ ਪੰਜਵੀਂ ਚਾਦਰ ਖੋਲ੍ਹੀ ਕੀ ਵੇਖਿਆ, ਲਹੂ ਦੇ ਨਾਲ ਉਹ ਸਾਰੀ ਚਾਦਰ ਭਰੀ ਹੈ ਤੇ ਗੁਰੂ ਤੇਗ ਬਹਾਦਰ ਸਾਹਿਬ ਦਾ ਸੀਸ ਉੱਥੇ ਪਿਆ। ਧਾਹਾਂ ਨਿਕਲ ਗਈਆਂ। ਭਾਈ ਦੇਵਾ ਰਾਮ ਜੀ ਨੂੰ ਭਾਈ ਜੈਤਾ ਜੀ ਨੇ ਬਹੁਤ ਮੂੰਹ ਤੇ ਹੱਥ ਰੱਖ ਕੇ ਚੁੱਪ ਕਰਾਇਆ। ਹਾਲਾਤ ਜਿਸ ਤਰ੍ਹਾਂ ਦੇ ਬਣੇ ਹੋਏ ਸਨ, ਕਹਿੰਦੇ ਰੌਲਾ ਨਾ ਪਾ, ਗੁਰੂ ਨੇ ਬਚਨ ਪੁਗਾ ਦਿੱਤਾ ਹੈ। ਦੇਵਾ ਰਾਮ ਬਹੁਤ ਰੋਇਆ, ਸਾਰੀ ਰਾਤ ਰੋਇਆ, ਸਾਰੀ ਰਾਤ ਗੁਰੂ ਸਾਹਿਬ ਦੇ ਸਰੂਪ ਕੋਲ ਬੈਠਾ ਰਿਹਾ, ਆਪਣੇ ਪੱਲੇ ਦੇ ਨਾਲ ਸੀਸ ਨੂੰ ਜਿਵੇਂ ਚੌਰ ਸਾਹਿਬ ਕਹਿ ਲਓ ਝੱਲਦਾ ਰਿਹਾ। ਇੱਕੋ ਗੱਲ ਕਹੀ ਜਾ ਰਿਹਾ, ਪਾਤਸ਼ਾਹ ਇਸ ਤਰ੍ਹਾਂ ਕਿਉਂ ਆਏ ਹੋ? ਮੈਂ ਇਹ ਨਹੀਂ ਸੀ ਕਿਹਾ ਵੀ ਇਸ ਤਰ੍ਹਾਂ ਆਏ ਹੋ। ਭਾਣੇ ਵਾਪਰ ਚੁੱਕੇ ਸਨ। ਜੈਤਾ ਜੀ ਕਹਿੰਦੇ ਦੇਖ ਗੁਰੂ ਝੂਠ ਨਹੀਂ ਬੋਲਦਾ, ਗੁਰੂ ਨੇ ਬਚਨ ਪੁਗਾਇਆ, ਗੁਰੂ ਸ਼ਹੀਦ ਹੋਣ ਤੋਂ ਬਾਅਦ ਵੀ ਤੇਰੇ ਘਰ ਆ ਗਏ। ਜਦੋਂ ਕੋਈ ਸੱਚੇ ਦਿਲੋਂ ਯਾਦ ਕਰਦਾ ਹੈ, ਇਹਦਾ ਅਰਥ ਇਹ ਹੈ ਭਰੋਸਾ ਸੱਚਾ ਹੈ, ਭਾਵਨਾ ਸੱਚੀ ਹੈ, ਤੁਸੀਂ ਵਾਕਈ ਅੰਦਰੋਂ ਧੁਰ ਅੰਤਰ ਆਤਮਾ ਤੋਂ ਜੁੜ ਕੇ ਬੇਨਤੀ ਕਰਦੇ ਹੋ ਨਾ, ਉਹਨੂੰ ਗੁਰੂ ਜ਼ਰੂਰ ਪੂਰੀ ਕਰਦੇ ਹੈ। ਸਾਰੀ ਰਾਤ ਦੋਵੇਂ ਸਿੱਖ ਨਹੀਂ ਸੁੱਤੇ। ਫਿਰ ਸਾਰੀ ਰਾਤ ਭਾਈ ਦੇਵਾ ਰਾਮ ਨੇ ਮਹਾਰਾਜ ਜੀ ਨੂੰ ਕੱਪੜੇ ਦਾ ਹੀ ਚੌਰ ਬਣਾ ਕੇ ਝੁਲਾਇਆ, ਉਹਨਾਂ ਦੇ ਮਹਾਰਾਜ ਜੀ ਦੇ ਸੀਸ ਦਾ ਇਸ਼ਨਾਨ ਕਰਵਾਇਆ। ਫਿਰ ਨਵੇਂ ਸਵੱਛ ਕੱਪੜੇ, ਸਵੱਛ ਬਸਤਰ, ਵਧੀਆ ਆਪਣੇ ਘਰ ਦਾ ਜੋ ਵੀ ਚਲੋ ਉਹਦੇ ਕੋਲ ਬਣਦਾ ਸਰਦਾ ਸੀ ਉਹਨੇ ਕੀਤਾ। ਤੇ ਅਗਲੇ ਸੁਬਾਹ ਦਿਨ ਚੜ੍ਹਨ ਤੋਂ ਪਹਿਲਾਂ ਪਹਿਲਾਂ ਭਾਈ ਜੈਤਾ ਜੀ ਉਹ ਸੀਸ ਲੈ ਕੇ ਅਗਲੇ ਪੜਾਅ ਵੱਲ ਰਵਾਨਾ ਹੋ ਗਏ। ਤੇ ਦੇਵਾ ਰਾਮ ਇੱਕੋ ਹੀ ਗੱਲ ਕਹਿੰਦਾ ਰਿਹਾ, ਪਾਤਸ਼ਾਹ ਮੈਨੂੰ ਬਖਸ਼ ਲੈ, ਝੂਠਾ ਮੈਂ ਨਿਕਲ ਗਿਆ, ਗੁਰੂ ਕਦੀ ਝੂਠਾ ਨਹੀਂ ਹੁੰਦਾ, ਝੂਠਾ ਤੇ ਬੰਦਾ ਹੀ ਹੋ ਜਾਂਦਾ, ਤੂੰ ਮੈਨੂੰ ਝੂਠਾ ਪਾਤਾ।
ਇਹ ਬੇਨਤੀ ਮੈਂ ਤਾਂ ਕੀਤੀ ਵੀ ਗੁਰੂ ਜੋਤ ਦਾ ਨਾਮ ਹੈ, ਗੁਰੂ ਬਖਸ਼ਿਸ਼ ਦਾ ਨਾਮ ਹੈ, ਗੁਰੂ ਤੇ ਰਹਿਮਤਾਂ ਵਰਤਾਉਣ ਦਾ ਨਾਮ ਹੈ। ਸਾਡੇ ਭਰੋਸੇ 'ਚ ਕਮੀ ਆ ਜਾਂਦੀ ਹੈ। ਗੁਰੂ ਸਾਹਿਬ ਨੇ ਕਿਹੜੇ ਰੂਪ 'ਚ ਤੁਹਾਨੂੰ ਨਿਵਾਜ ਦੇਣਾ, ਕਿਹੜੀ ਬਖਸ਼ਿਸ਼ ਕਰ ਦੇਣੀ ਹੈ, ਕਦੋਂ ਤੁਹਾਨੂੰ ਕਿਸ ਰੂਪ ਦੇ ਵਿੱਚ ਆਨੰਦ ਨਾਲ ਭਰ ਦੇਣਾ, ਆਪਾਂ ਨਹੀਂ ਸੋਚ ਸਕਦੇ। ਇਹ ਤਾਂ ਸਾਡਾ ਹੀ ਭਰੋਸਾ ਜਿਹੜਾ ਥਿੜਕ ਜਾਂਦਾ ਹੈ। ਅਸੀਂ ਸਤਿਗੁਰੂ ਦਾ ਘਰ ਛੱਡ ਕੇ ਪਤਾ ਨਹੀਂ ਕਿੱਥੇ ਕਿੱਥੇ ਕਿਹੜੇ ਚੱਕਰਾਂ 'ਚ, ਟੂਣੇ ਧਾਗੇ ਤਵੀਤ ਜੰਤਰਾਂ ਮੰਤਰਾਂ 'ਚ ਅਸੀਂ ਲੋਕ ਫਸਦੇ ਹਾਂ। ਗੁਰੂ ਤੇ ਕਹਿੰਦੇ ਨੇ ਥੋੜਾ ਚਿਰ ਇੰਤਜ਼ਾਰ ਕਰ ਲੈ, ਬਖਸ਼ਿਸ਼ ਹੋਏਗੀ। ਸਾਨੂੰ ਭਰੋਸਾ ਕਾਇਮ ਰੱਖਣਾ ਪੈਣਾ ਹੈ। ਸੋ ਗੁਰੂ ਦੇ ਦਿਨ ਮਨਾਉਣੇ ਉਦੋਂ ਸਫਲ ਨੇ ਜਦੋਂ ਸਾਡਾ ਇੱਕ ਤੇ ਗੁਰੂ ਤੇ ਵਿਸ਼ਵਾਸ ਬਣੇ, ਭਰੋਸਾ ਬਣੇ। ਤੇ ਦੂਜੀ ਬੇਨਤੀ ਕਰਾਂ, ਜਿਹੜੇ ਵੀ ਗੁਰੂ ਸਾਹਿਬ ਦਾ ਦਿਨ ਆਉਂਦਾ, ਕੋਸ਼ਿਸ਼ ਕਰਿਆ ਕਰੋ ਉਹਨਾਂ ਦੀ ਬਾਣੀ ਜ਼ਰੂਰ ਪੜ੍ਹਿਆ ਕਰੋ। ਗੁਰੂ ਤੇਗ ਬਹਾਦਰ ਸਾਹਿਬ ਜੀ ਦੇ 57 ਸ਼ਲੋਕ ਹਨ। ਸ਼ਲੋਕ ਮਹੱਲਾ 9 ਅਖੀਰ 'ਚ ਜਾ ਕੇ ਪੜ੍ਹਦੇ ਹਾਂ, ਜੈ ਜੈਵੰਤੀ ਰਾਗ 'ਚ 59 ਸ਼ਬਦ ਹਨ। ਇਹਨਾਂ ਸ਼ਬਦਾਂ ਦਾ ਜਾਪ ਤੇ ਕੋਸ਼ਿਸ਼ ਕਰੋ ਅਰਥਾਂ ਸਮੇਤ ਬਾਣੀ ਪੜ੍ਹੋ, ਤੁਹਾਡੀ ਜ਼ਿੰਦਗੀ ਬਦਲ ਜਾਏਗੀ। ਸਵਾਮੀ ਰਾਮ ਤੀਰਥ ਦੰਡੀ ਸੰਨਿਆਸੀ, ਉਹਨਾਂ ਨੇ ਇੱਕ ਗੱਲ ਕਹੀ, ਕਹਿੰਦਾ ਮੈਂ ਗੁਰੂ ਤੇਗ ਬਹਾਦਰ ਸਾਹਿਬ ਦੀ ਬਾਣੀ ਪੜ੍ਹ ਕੇ ਸੰਨਿਆਸ ਧਾਰਨ ਕਰ ਲਿਆ, ਮੇਰਾ ਦੁਨੀਆ ਤੋਂ ਮੋਹ ਟੁੱਟ ਗਿਆ। ਜਦੋਂ ਮੈਂ ਮਹਾਰਾਜ ਜੀ ਦੀ ਬਾਣੀ ਪੜ੍ਹੀ, ਮੇਰੀ ਜ਼ਿੰਦਗੀ ਬਦਲ ਗਈ। ਉਹਨਾਂ ਦੀ ਸ਼ਕਲ ਵੀ ਬਦਲ ਗਈ, ਉਹਨਾਂ ਦੀ ਅਕਲ ਵੀ ਬਦਲ ਗਈ, ਉਹ ਸਿੱਖੀ ਸਰੂਪ ਚ ਆ ਗਏ। ਗੁਰੂ ਤੇਗ ਬਹਾਦਰ ਸਾਹਿਬ ਦੀ ਬਾਣੀ ਪੜ੍ਹ ਕੇ ਰਾਮ ਤੀਰਥ ਦੰਡੀ ਸੰਨਿਆਸੀ ਸਨਾਤਨ ਮਤ ਚੋਂ ਸਨ। ਕਿਉਂ ਨਹੀਂ ਹੁੰਦਾ ਅਸਰ? ਕਿਉਂ ਨਹੀਂ ਗੁਰੂ ਦੀ ਬਖਸ਼ਿਸ਼ ਹੁੰਦੀ? ਲੈਣ ਵਾਲਾ ਹੋਵੇ ਤੇ ਸਭ ਕੁਝ ਮਿਲ ਜਾਂਦਾ ਹੈ। ਤੋ ਸਤਿਗੁਰੂ ਕਿਰਪਾ ਕਰਨ, ਬਖਸ਼ਿਸ਼ ਕਰਨ।